ਹੈਲੋ।
ਹਾਂਜੀ ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਚਾਲ?
ਹਾਂਜੀ, ਠੀਕ ਹੈ।
ਹੋਰ ਕੀ ਕਰੀ ਜਾਂਦੇ? ਤੁਹਾਡਾ ਫੋਨ ਹੀ ਨਹੀਂ ਲੱਗਦਾ, ਕੀ ਚੱਕਰ ਹੋਇਆ ਪਿਆ?
ਅਹ ਮਾਮਾ ਜੀ, ਉਹ ਨਾ ਓਵਰ ਸ਼ਿਫਟ ਹੋ ਗਈ ਨਾ ਥੋੜ੍ਹੀ, ਸ਼ਿਫਟ ਦਾ ਚੇਂਜ ਟਾਈਮ ਹੋ ਹੋ ਗਿਆ, ਟਾਈਮ ਚੇਂਜ ਹੋ ਗਿਆ।
ਅੱਛਾ ਅੱਛਾ।
ਹਾਂਜੀ, ਹੁਣ ਵੀ ਨੀਂਦ ਹੀ ਹੈਗੀ, ਨੀਂਦਾਂ 'ਚ ਹੀ ਬੋਲੀ ਜਾਂਦੀ ਹਾਂ ਮੈਂ।
ਤੇ ਅੱਛਾ, ਹੋਰ ਕਿਵੇਂ ਹੈ ਇੱਥੇ ਜੀਜੂ ਲੱਗ ਗਿਆ ਤੇਰੇ ਇੱਧਰ ਬਰੈਂਪਟਨ ਚ?
ਹਾਂਜੀ ਜੀ, ਲੱਗ ਗਿਆ ਮਾਮਾ ਜੀ।
ਤੇ ਹੋਰ ਕਿਵੇਂ ਚੱਲਦਾ ਕੰਮ ਕਾਰ, ਕਿੰਨੇ ਕੁ ਆ ਜਾਂਦੇ ਤੁਹਾਨੂੰ ਡਾਲਰ ਬਣ ਜਾਂਦੇ ਡੇਲੀ ਦੇ?
ਅਹ ਬਸ ਮਾਮਾ ਜੀ, ਬਣ ਹੀ ਜਾਂਦੇ ਹੈਗੇ, ਤੁਹਾਡੀ ਕਿਰਪਾ ਨਾਲ ਹੀ ਹੈ ਜੋ ਕੁਛ ਵੀ ਹੈ। ਤੁਸੀਂ ਜੇ ਸਹਾਰਾ ਨਾ ਦਿੰਦੇ, ਮੈਂ ਤਾਂ ਕਿਹੜੇ ਡਾਲਰ ਛਾਪ ਦੇਣੇ ਸੀ।
ਹੂੰ। ਅੱਛਾ।
ਹੂੰ।
ਸਹਾਰਾ ਤਾਂ ਮੈਂ ਬਥੇਰਾ ਦਿੱਤਾ ਹੈ, ਪਰ ਤੂੰ ਨਾ ਉੱਥੇ ਕੁਝ ਹੋਰ ਸੀ ਤੇ ਇੱਥੇ ਆ ਕੇ ਤੂੰ ਕੁਝ ਹੋਰ ਹੋ ਗਈ ਹੁਣ।
ਨਾ ਨਾ, ਐਵੇਂ ਤਾਂ ਨਹੀਂ, ਉੱਥੇ ਕੁਛ ਹੋਰ ਇੱਥੇ ਕੁਛ ਹੋਰ ਆ, ਉਹ ਤਾਂ ਨਹੀਂ ਮੈਂ ਹੈਗੀ, ਮੈਂ ਤਾਂ ਠੀਕ ਹੈ।
ਨਾ ਨਾ, ਉੱਥੇ ਤਾਂ ਤੂੰ ਕਹਿੰਦੀ ਸੀ ਕਿ ਮਾਮਾ ਇੱਕ ਵਾਰੀ ਮੇਰਾ ਵੀਜ਼ਾ ਲਵਾ ਦੇ, ਠੀਕ ਹੈ, ਤੇ ਉੱਥੇ ਮੈਂ ਤੇਰਾ ਸਾਰਾ ਕੰਮ ਆਪਾਂ ਕਰ ਲਾਂਗੇ, ਉੱਥੇ ਬਾਹਰ ਕਿਹੜਾ ਕਿਸੇ ਨੂੰ ਪਤਾ ਲੱਗਦਾ। ਆਹ ਗੱਲ ਆ।
ਨਹੀਂ ਨਹੀਂ, ਉਹ ਤਾਂ ਉਹ ਤਾਂ ਹੁਣ ਮੈਂ ਤੁਹਾਡੇ ਬਿਨਾਂ ਮੈਂ ਉਹ ਵੀ ਨਹੀਂ ਰਹਿ ਸਕਦੀ, ਮੈਨੂੰ ਵੀ ਤੁਹਾਡੀ ਆਦਤ ਬਣੀ ਵੀ ਹੈਗੀ ਹੈ ਨਾ। ਮੈਂ ਵੀ ਲੈ ਹੁਣ ਤੁਸੀਂ ਮੈਨੂੰ ਦੇਖੋ, ਮੇਰਾ ਉਹ ਤੋਂ ਡਿਵੋਰਸ ਹੋ ਗਿਆ ਸੀਗਾ ਹੈ ਨਾ, ਚਲੋ ਮੇਰੇ ਜਵਾਕ ਹੈ ਨਹੀਂ ਸੀਗੇ, ਤੁਸੀਂ ਮੈਨੂੰ ਸੰਭਾਲਿਆ, ਆਈਲੈਟਸ ਕਰਵਾਈ ਹੈ ਨਾ, ਮੇਰਾ ਵੀਜ਼ਾ ਵੀ, ਪੈਸੇ ਵੀ ਤੁਸੀਂ ਭਰੇ, ਮੈਂ ਤੁਹਾਡਾ ਕਿਤੇ ਕਿਵੇਂ ਅਹਿਸਾਨ ਭੁੱਲ ਜਾਊਂਗੀ, ਪਰ ਮੈਂ ਵੀ ਤਾਂ ਤੁਹਾਡੇ ਬਹੁਤ ਕੰਮ ਆਈ ਹਾਂ ਨਾ।
ਹੂੰ। ਹੂੰ। ਕੰਮ ਤਾਂ ਆਈ ਹੈ, ਤੂੰ ਮੇਰੀ ਗੱਲ ਸੁਣ, ਉੱਥੇ ਜਦੋਂ ਉਹਦਾ ਮਨਦੀਪ ਦਾ ਵਿਆਹ ਸੀਗਾ, ਮਨਦੀਪ ਦੇ ਵਿਆਹ 'ਚ ਆਪਾਂ ਉਦੋਂ ਚੁਬਾਰੇ 'ਚ ਕੀਤਾ ਸੀ ਉੱਤੇ ਜਾ ਕੇ, ਹਨਾ।
ਹਮ। ਹਾਂਜੀ।
ਤੇ ਮੈਂ ਤੇਰੇ ਨੂੰ, ਤੂੰ ਮੇਰੇ ਨਾਲ ਕਮਿਟਮੈਂਟ ਇਹ ਕੀਤੀ ਸੀ ਕਿ ਮਾਮਾ ਜੀ ਵੀ ਸਾਡੇ ਕੋਲ ਤਾਂ ਚਲੋ ਵੀ ਹੈ ਨਹੀਂ ਕੁਛ ਦੇਣ ਲੈਣ ਨੂੰ, ਵੀ ਮੇਰਾ ਬਹੁਤ ਇਹ ਹੈਗਾ ਬਾਹਰ ਜਾਣ ਦਾ ਮੇਰਾ ਜੀਅ ਕਰਦਾ।
ਹਮ।
ਤੂੰ ਆਹ ਗੱਲ ਆਖੀ ਸੀ ਨਾ ਮੈਨੂੰ ਇਹ ਗੱਲ?
ਹਾਂ, ਆਖੀ ਸੀ, ਇਹ ਗੱਲ ਤਾਂ ਆਖੀ ਸੀ ਤੁਹਾਨੂੰ।
ਹਾਂ, ਵੀ ਮੇਰਾ ਬਾਹਰ ਜਾਣ ਨੂੰ ਬਹੁਤ ਜੀਅ ਕਰਦਾ, ਪਰ ਸਾਡੇ ਕੋਲ ਇੰਨਾ ਪੱਚੀ ਲੱਖ ਰੁਪਏ ਅਸੀਂ ਕਿੱਥੋਂ ਲਿਆਈਏ।
ਹਾਂ ਮਾਮਾ ਜੀ, ਇਹ ਗੱਲ ਤਾਂ ਹੈਗੀ ਹੈ।
ਫਿਰ ਮੈਂ ਤੇਰੇ ਉਹਦੇ ਨਾਲ ਕੀਤੀ ਗੱਲ, ਤੇਰੀ ਮੰਮੀ ਨਾਲ ਗੱਲ ਕੀਤੀ ਇਸ ਮੈਟਰ 'ਤੇ। ਮੈਂ ਕਿਹਾ ਵੀ ਚਲੋ ਕੁੜੀ ਨੂੰ ਵੀ ਮੈਂ ਲੈ ਜਾਊਂਗਾ, ਵੀ ਨਾਨਕ ਛੱਕ ਵੀ ਤਾਂ ਚਲੋ ਅਸੀਂ ਭਰਨਾ ਹੀ ਹੈ।
ਹਾਂਜੀ ਮਾਮਾ ਜੀ।
ਵੀ ਮੰਨ ਲਓ ਅੱਜ ਤੇਰਾ ਵਿਆਹ ਕਰਦੇ ਤੇ ਜੇ ਮੈਂ ਇੱਧਰੋਂ ਕੈਨੇਡਾ ਤੋਂ ਆਵਾਂ, ਜੇ ਮੈਂ ਮੇਰੇ ਕਮਾਈ ਤੇ ਸ਼ਰਮ ਹੈ ਜੇ ਮੰਨ ਲਓ ਮੈਂ ਤੇਰੇ ਨਾਨਕ ਛੱਕ ਤੇ ਵੀਹ ਲੱਖ ਰੁਪਇਆ ਨਾ ਲਾ ਸਕਾਂ ਤਾਂ,
ਹਾਂਜੀ, ਇਹ ਤਾਂ ਹੈ ਮਾਮਾ ਜੀ।
ਹਨਾ। ਤੇ ਦੂਜੀ ਗੱਲ ਇਹ ਵੀ ਹੁਣ ਮੈਂ ਚਲੋ ਤੇਰਾ ਵੀਜ਼ਾ ਲਵਾਤਾ, ਵੀ ਜੇ ਮੈਂ ਤੇਰਾ ਵੀਜ਼ਾ ਨਾ ਲਵਾਉਂਦਾ ਤੇ ਤੂੰ ਤਾਂ ਫਿਰ ਇੱਥੇ ਕੋਈ ਜੋਬ ਕਰਦੀ ਹੁੰਦੀ, ਦਸ ਹਜ਼ਾਰ ਦੇ ਦਿੰਦਾ ਤੈਨੂੰ ਵੱਧ ਤੋਂ ਵੱਧ, ਇੱਥੇ ਤੈਨੂੰ ਕੋਈ ਇੰਡੀਆ 'ਚ ਪੰਦਰਾਂ ਹਜ਼ਾਰ ਦੇ ਦਿੰਦਾ।
ਹਾਂਜੀ ਮਾਮਾ ਜੀ। ਨਹੀਂ ਨਹੀਂ, ਮੈਂ ਹੁਣ ਸਮਝਦੀ ਹਾਂ ਤੁਸੀਂ ਕੀ ਕਹਿ ਰਹੇ ਹੋਗੇ। ਦੇਖੋ ਮੈਨੂੰ ਨਾ ਵੀ ਬਾਰ ਬਾਰ ਤੁਸੀਂ ਕਹਿੰਦੇ ਹੋਗੇ, ਮੈਨੂੰ ਆਪਣੇ ਆਪ 'ਤੇ ਗੁੱਸਾ ਆਉਂਦਾ, ਬਹੁਤ ਜ਼ਿਆਦਾ ਗੁੱਸਾ ਆਉਂਦਾ ਮੇਰਾ। ਹੁਣ ਮੈਂ ਇਕੱਲੀ ਹੈਗੀ, ਮੈਂ ਕੁਛ ਕਰ ਨਾ ਬੈਠਾ ਮਾਮਾ ਜੀ।
ਵੀ ਮੈਂ ਨਾ ਹੁਣ ਤੁਹਾਨੂੰ ਸੱਦੂੰਗੀ, ਜ਼ਰੂਰ ਸੱਦੂੰਗੀ, ਛੇਤੀ ਸੱਦੂੰਗੀ। ਤੁਸੀਂ ਐਂ ਨਾ ਕਰੋ। ਤੁਸੀਂ ਤੁਸੀਂ ਐਂ ਸੋਚ ਰਹੇ ਹੋ ਵੀ ਮੋਨਾ ਜਾਣ ਬੁੱਝ ਕੇ ਇਗਨੋਰ ਮਾਰ ਰਹੀ ਹੈ, ਜਾਣ ਬੁੱਝ ਕੇ ਉਹ ਨਹੀਂ ਕਰਦੀ ਗੀ ਮੈਨੂੰ ਸੱਦ ਕੇ।
ਵੀ ਦੇਖ ਮੈਂ ਤੇਰਾ ਤੇਰਾ ਮੈਂ
ਨਹੀਂ, ਮੈਂ ਵੀ ਤਾਂ ਨਹੀਂ ਰਹਿ ਸਕਦੀ ਨਾ ਮਾਮਾ ਜੀ ਤੁਹਾਡੇ ਬਿਨਾਂ।
ਤੇਰਾ ਵੀਜ਼ਾ ਮੈਂ ਇੱਥੇ ਲਵਾਉਣ ਦੀ ਕੋਸ਼ਿਸ਼ ਕਰਦਾ ਸੀ ਸਰੀ 'ਚ, ਵੀ ਸਰੀ ਲੱਗ ਜੇ ਮੇਰੇ ਲਾਗੇ।
ਹਾਂਜੀ ਹਾਂਜੀ।
ਤੇ ਫਿਰ ਮੈਂ ਆਖਿਆ ਵੀ ਸਰੀ ਤੇ ਚਲੋ ਬਰੈਂਪਟਨ ਲਾ ਦਿੰਦੇ, ਚਲੋ ਮੈਨੂੰ ਤਿੰਨ ਕੁ ਘੰਟਿਆਂ ਦਾ ਰਸਤਾ ਇੱਥੋਂ ਲੱਗਦਾ।
ਹਾਂਜੀ ਹਾਂਜੀ।
ਜੇ ਮੈਂ ਇੱਧਰ ਤੇਰੇ ਕੰਨੀ ਜੋਬ ਦੇਖ ਲਾਂ ਤਾਂ ਫਿਰ ਤਾਂ ਆਪਾਂ ਇਕੱਠੇ ਵੀ ਰਹਿ ਸਕਦੇ। ਤੂੰ ਕਿਉਂ ਤੂੰ ਕਿਸੇ ਨਾਲ ਤੈਨੂੰ ਰਹਿਣਾ ਪਵੇ। ਤੂੰ ਮੈਂ ਸੁਣਿਆ ਤੂੰ ਲਿਵ ਇਨ 'ਚ ਰਹੀ ਹੈ ਕਿਸੇ ਕਾਲੇ ਕੂਲੇ ਨਾਲ, ਕਿਸੇ ਨਾਲ।
ਨਹੀਂ ਨਹੀਂ, ਐਵੇਂ ਉਹ ਤਾਂ ਜਾਣ ਬੁੱਝ ਕੇ ਵੀ ਆਪਣੀ ਲੜਾਈ ਹੋ ਜੇ ਨਾ, ਤਾਂ ਕਰਕੇ ਲੋਕ ਐਵੇਂ ਮਾਰਦੇ ਹੈਗੇ, ਮੈਨੂੰ ਪਤਾ
ਮੈਨੂੰ ਤੇਰੇ ਨਾਲ ਉਹ ਕੁੜੀ ਕੀ ਨਾਮ ਹੈਗੀ ਉੱਥੋਂ ਲਾਗੇ ਤੋਂ, ਉਹ ਕਿੱਥੋਂ ਬਰੇ ਆ ਬਰੇਟਿਆਂ ਵਾਲੀ, ਤੇ ਉਹ ਉਹਨੇ ਦੱਸੀ ਸੀ ਮੈਨੂੰ ਗੱਲ ਸਾਰੀ ਇਹ।
ਹੈਗੀ ਹੈ ਸਰਬਜੀਤ। ਹਾਂ ਹਾਂ। ਐਵੇਂ ਜਾਣ ਕੇ ਕਰਦੀ ਆ, ਉਹ ਤਾਂ ਤੁਹਾਡੇ ਨਾਲ ਮੈਰਿਜ ਕਰਵਾਉਣ ਨੂੰ ਫਿਰਦੀ ਹੈ ਵੀ ਪੈਸਾ ਦੇਖ ਕੇ, ਵੀ ਪੈਸਾ, ਜ਼ਮੀਨ ਜਾਇਦਾਦ ਹੈਗੀ। ਹੈਂ, ਇੱਕ ਤੁਹਾਨੂੰ ਦੇਖ ਲਿਆ ਵੀ ਇੰਨਾ ਸੋਹਣਾ ਹੈਗਾ।
ਪੈਸਾ ਤਾਂ ਹੁਣ ਹੈਗਾ, ਹੁਣ ਪੈਸਾ ਪੈਸਾ ਹੋਵੇ ਤਾਂ ਲਾਉਣ ਹਰੇਕ ਨਾਲ ਥੋੜ੍ਹੀ ਕਰੀਦਾ। ਤੂੰ ਤੇਰੇ ਨਾਲ ਤਾਂ ਮੋਹ ਪ੍ਰੇਮ ਉਵੇਂ ਦਾ ਬਣ ਗਿਆ ਹਨਾ। ਹੂੰ ਹੁਣ ਤੂੰ ਦੱਸ, ਜਿੰਨਾ ਤੂੰ ਘਰੇ ਬੈਠੀ ਉਹਨਾਂ ਜਵਾਕ ਬੋਲੀ ਜਾਂਦੇ ਤੇਰੇ ਕੋਲੇ?
ਹਾਂਜੀ, ਜਿਨ੍ਹਾਂ ਦੇ ਘਰੇ ਬੈਠੀ ਸੀ ਉਹਨਾਂ ਦੇ ਬੋਲੀ ਜਾਂਦੇ।
ਉਹ ਗੋਰਿਆਂ ਦੇ?
ਹਾਂਜੀ।
ਅੱਛਾ, ਤੇ ਇਹ ਇੱਕ ਕੰਮ ਤੈਨੂੰ ਹੋਰ ਦੱਸਦਾ, ਤੈਨੂੰ ਐਕਸਟਰਾ ਹੋਰ ਘੱਟੋ ਘੱਟ ਪੈਂਤੀ ਸੌ ਚਾਰ ਹਜ਼ਾਰ ਡਾਲਰ ਬਣ ਜਾਇਆ ਕਰੂਗਾ।
ਠੀਕ ਹੈ।
ਕੰਮ ਦੱਸ ਦਿੰਦਾ ਤੈਨੂੰ ਇੱਕ ਹੋਰ।
ਹਾਂਜੀ।
ਆਹ ਜਿਹੜੇ ਗੋਰਿਆਂ ਦੇ ਜਵਾਕ ਹੁੰਦੇ, ਕੇਅਰ ਟੇਕਿੰਗ ਵਾਲਾ ਦੇਖ ਲਿਆ ਕਰ ਇਹਨਾਂ ਨੂੰ ਸ਼ਾਮ ਨੂੰ।
ਹਾਂ, ਇਹ ਤਾਂ ਹੈ, ਕੋਈ ਨਹੀਂ, ਇਹਨਾਂ ਨੂੰ ਉਹ ਪਾਰਕ 'ਚ ਲਿਜਾਣ ਨੂੰ ਵਾਸਤੇ ਹੀ ਹੁੰਦਾ ਹੈਗਾ, ਪਾਰਕ 'ਚ ਲਿਜਾਣ ਵਾਸਤੇ, ਖਿਡਾਉਣ ਵਾਸਤੇ।
ਹਾਂ, ਉਹ ਗੌਰਵ ਨੀ ਕਾ ਮੁੰਡਾ ਜਿਹੜਾ ਮੇਰੇ ਕੋਲੇ ਆਉਂਦਾ ਹੁੰਦਾ ਸੀਗਾ, ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਤੁਸੀਂ ਤਾਂ ਮੇਰੇ ਉਹੀ ਹੋ, ਗੁਰੂ ਹੀ ਹੋ, ਸਭ ਕੁਝ ਹੋ ਨਾ।
ਹੂੰ ਹੂੰ। ਹੂੰ ਹੂੰ।
ਤੇ ਉਹ ਕੇਅਰ ਟੇਕਰ ਹੀ ਤਾਂ ਹੈਗਾ ਇੱਥੇ, ਜਿਵੇਂ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਦਾ ਹੈਗਾ, ਉਹ ਵੀ ਠੀਕ ਚੱਲਦਾ ਉਹਦਾ।
ਹਾਂਜੀ, ਕੇਅਰ ਟੇਕਰ ਹੀ ਹੈ। ਹਾਂਜੀ।
ਤੇ ਬਾਕੀ ਮੈਂ ਤੈਨੂੰ ਗੱਲ ਦੱਸਾਂ, ਸਾਰੀਆਂ ਗੱਲਾਂ ਤਾਂ ਚੱਲ ਇੱਕ ਪਾਸੇ ਆ, ਤੇਰਾ ਮੈਂ ਇੱਧਰ ਕਰਾ ਦਿੰਦਾ ਸੈਟਿੰਗ, ਜੇ ਤੇਰਾ ਹੈਗਾ ਮਨ ਤਾਂ ਤੂੰ ਮੇਰੇ ਕੰਨੀ ਆ ਜਾ ਇੱਧਰ ਫਿਰ। ਕੀ ਹੈ ਤੈਨੂੰ ਦੱਸ।
ਕੋਈ ਕੋਈ ਨਹੀਂ।
ਕੋਈ ਨਹੀਂ, ਤੂੰ ਮੇਰੀ ਗੱਲ ਸੁਣ ਤੇਰੀ ਵੀ ਤੂੰ ਤੇਰਾ ਆਪ ਦਾ ਤੂੰ ਇੱਥੇ ਆ ਕੇ ਤੂੰ ਤਾਂ ਜਮਾਂ ਹੀ ਬਦਲ ਗਈ, ਤੂੰ ਤੇਰਾ ਆਪ ਦਾ ਬਿਲਕੁਲ ਵੀ ਨਹੀਂ ਕੋਈ ਜੀਅ ਕਰਦਾ।
ਜੀ ਤਾਂ ਬਹੁਤ ਕਰਦਾ ਹੈਗਾ ਮਾਮਾ ਜੀ, ਮੈਂ ਤਾਂ ਰਹਿ ਨਹੀਂ ਸਕਦੀ, ਮੈਂ ਤਾਂ ਸੱਚੀ ਰੋਜ਼ ਨਾ ਉਂਗਲਾਂ ਲੈ ਲੈ ਕੇ ਸਾਰਦੀ ਹੈਗੀ। ਮੈਨੂੰ ਤਾਂ ਤੁਸੀਂ ਇਹ ਜਿਹੀ ਆਦਤ ਪਾਈ ਸੱਚੀ, ਮੈਂ ਤਾਂ ਸੁੱਕਦੀ ਜਾਂਦੀ ਹਾਂ ਦਿਨੋਂ ਦਿਨ ਤੁਹਾਡੀ ਯਾਦ 'ਚ।
ਜਾਂਚ ਸੁੱਖ ਦੀ ਹੁੰਦੀ ਨਾ, ਤੂੰ ਪੰਜਾਬ ਛੱਡ ਕੇ ਨਾ, ਤੇਰਾ ਸਾਰਾ ਵੀਜ਼ੇ ਵਾਲਾ ਮੈਂ ਭਰਿਆ, ਠੀਕ ਹੈ, ਤੇਰਾ ਆਈਲੈਟਸ ਦੀ ਫੀਸ ਮੈਂ ਭਰੀ, ਇੱਥੇ ਆ ਕੇ ਕੈਨੇਡਾ ਪਹੁੰਚ ਕੇ ਤੂੰ ਇੱਕ ਵਾਰੀ ਵੀ ਨਹੀਂ ਆਖਿਆ ਵੀ ਚੱਲ ਚੱਲ ਤੂੰ ਤਾਂ ਚੱਲ ਇੱਥੋਂ ਦੀ ਅਣਜਾਣ ਹੈ, ਮੈਨੂੰ ਤਾਂ ਪੱਚੀ ਸਾਲ ਹੋ ਗਏ ਨੇ ਇੱਥੇ ਰਹਿੰਦੇ ਨੂੰ, ਮੈਂ ਤਾਂ ਆ ਹੀ ਸਕਦਾ ਸੀ ਨਾ।
ਕੋਈ ਨਹੀਂ, ਤੁਸੀਂ ਆ ਜਾਓ ਨਾ ਫਿਰ।
ਮੇਰੀ ਤਾਂ ਗੱਲ ਸੁਣੀ, ਮੈਂ ਤਾਂ ਨਾ ਤੈਨੂੰ, ਮੇਰਾ ਤਾਂ ਨਹੀਂ ਲੱਗਦਾ ਜੀ, ਤੂੰ ਇੱਧਰੋਂ ਤੂੰ ਦੇ ਦੇ ਰਿਜਾਈਨ ਤੇਰੀ ਜੋਬ ਤੋਂ।
ਮੈਂ ਦੇ ਦਿੰਦੀ ਹੈਗੀ, ਕੋਈ ਨਹੀਂ, ਕੱਲ੍ਹ ਹੀ ਦੇ ਦਿੰਦੀ ਹਾਂ।
ਹਾਂ, ਮੈਂ ਤਾਂ ਵੀ ਮੈਨੂੰ ਤਾਂ ਨਾ ਉਹ ਮਨਦੀਪ ਵਾਲਾ ਵਿਆਹ ਚੇਤੇ ਆਈ ਜਾਂਦਾ ਜਦੋਂ ਚੁਬਾਰੇ 'ਚ ਆਪਾਂ ਕੀਤਾ ਸੀ, ਤੈਨੂੰ ਨਹੀਂ ਚੇਤੇ ਆਉਂਦਾ ਤਾਂ ਮੈਂ ਕੁਛ ਕਹਿ ਨਹੀਂ ਸਕਦਾ।
ਹਾਂਜੀ, ਆਉਂਦਾ ਮੈਨੂੰ ਮਾਮਾ ਜੀ।
ਤੂੰ ਆਪਦੇ ਦਿਮਾਗ ਤੋਂ ਨਾ ਪਹਿਲਾਂ ਤੂੰ ਟੈਨਸ਼ਨ 'ਚ ਗੱਲ ਕਰੀ ਜਾਂਦੀ, ਆਪਦੇ ਦਿਮਾਗ ਤੋਂ ਸਟ੍ਰੈਸ ਚੱਕ, ਥੋੜ੍ਹਾ ਜਿਹਾ ਨਾ ਸ਼ਾਂਤ ਮਨ ਦੇ ਨਾਲ ਸੋਚੀਦਾ ਹੁੰਦਾ।
ਠੀਕ ਹੈ।
ਤੇਰੇ ਫਾਇਦੇ ਦੀ ਸੋਚਦਾ ਮੈਂ।
ਹੂੰ।
ਕਰਾ ਦਿਆਂ ਟਿਕਟ ਤੇਰੀ ਇੱਧਰੋਂ ਕਿ ਗੱਡੀ ਭੇਜਾਂ ਤੇਰੇ ਕੋਲੇ?
ਕਰਵਾ ਦਿਓ।
ਗੱਡੀ ਭੇਜ ਦਿੰਦਾ ਮੈਂ, ਉਹ ਮੁੰਡੇ ਤੋਂ ਉੱਪਰ ਬਚ ਕੇ ਰਹੀ, ਮੈਂ ਅਗਲੀ ਸੀਟ 'ਤੇ ਬੈਠੀ।
ਠੀਕ ਹੈ।
ਚੰਗਾ ਨਾ।
ਚਲ ਠੀਕ।